ਰਸ ਮਲਾਈ ਤਾਂ ਅਸੀਂ ਬਾਜ਼ਾਰੋਂ ਲੈ ਕੇ ਕਈ ਵਾਰ ਖਾਂਦੇ ਹਾਂ, ਪਰ ਜੋ ਰਸ ਮਲਾਈ ਅਸੀਂ ਘਰ ਦੇ ਵਿੱਚ ਬਣਾਉਂਦੇ ਹਾਂ, ਬਾਜ਼ਾਰ ਨਾਲੋਂ ਸਸਤੀ, ਬਾਜ਼ਾਰ 'ਚ ਬਹੁਤ ਮਹਿੰਗੀ ਮਿਲਦੀ ਆ, ਬਾਜ਼ਾਰ ਤੋਂ ਵੀ ਸਸਤੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਸਾਰੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੁੰਦੀ ਆ, ਬਿਲਕੁਲ ਬਾਜ਼ਾਰ ਨਾਲੋਂ ਵੀ ਵੱਧ ਟੇਸਟੀ ਆ, ਸਭ ਖੁਸ਼ ਹੋ ਕੇ ਖਾਣਗੇ। ਤੁਸੀਂ ਬਣਾਓ ਤੇ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਹੀ ਟੇਸਟੀ, ਬਹੁਤ ਹੀ ਜ਼ਬਰਦਸਤ ਰਸ ਮਲਾਈ ਬਹੁਤ ਹੀ ਸਸਤੀ ਬਣ ਕੇ ਤਿਆਰ ਹੁੰਦੀ ਆ।
ਕੀ ਕਰ ਰਹੇ ਹੋ ਜੀ ਅੰਮਾ? ਅੱਜ ਹੋਲੀ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਇੱਧਰ ਦਿਖਾ ਦੇਣਾ ਜੀ।
ਕੀ ਕਰ ਰਹੇ ਹੋ ਜੀ?
ਹੈਲੋ ਜੀ, ਸਤਿ ਸ਼੍ਰੀ ਅਕਾਲ।
Happy Holi.
Welcome to a Jyoti Maan family. ਹੋਰ ਜੀ ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਆਬਾਦ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਜੀ। ਤੇ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਜੀ ਮੈਂ ਇਸ ਖੁਸ਼ੀ ਦੇ ਵਿੱਚ ਬਣਾ ਰਹੀ ਹਾਂ ਬਹੁਤ ਹੀ ਵਧੀਆ, ਘਰ ਦੇ ਵਿੱਚ ਆਸਾਨ ਤਰੀਕੇ ਨਾਲ ਬਣਾਵਾਂਗੇ ਜੀ ਰਸ ਮਲਾਈ। ਰਸ ਮਲਾਈ ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਆ, ਬਾਜ਼ਾਰ ਨਾਲੋਂ ਵੀ ਵੱਧ ਟੇਸਟੀ ਬਣਦੀ ਆ। ਤੇ ਚਲੋ ਜੀ ਹੁਣ ਮੈਂ ਬਣਾਉਣੀ ਆ ਰਸ ਮਲਾਈ। ਰਸ ਮਲਾਈ ਬਣਾਉਣ ਵਾਸਤੇ ਦੇਖੋ ਜੀ ਮੈਂ ਇੱਕ ਲੀਟਰ ਦੁੱਧ ਲਿਆ, ਇੱਕ ਲੀਟਰ ਤੋਂ ਜ਼ਿਆਦਾ ਹੀ ਹੋਊਗਾ। ਤੇ ਲਓ ਜੀ ਹੁਣ ਮੈਂ ਕਰ ਰਹੀ ਹਾਂ ਇਹ ਦੁੱਧ ਨੂੰ ਉਬਾਲਣ ਦੀ ਤਿਆਰੀ। ਦੁੱਧ ਤਕਰੀਬਨ ਆਪਾਂ ਇੱਕ ਕਿੱਲੋ ਤੋਂ ਵੱਧ ਲਿਆ ਤੇ ਉਨੀ ਦੇਰ ਦੁੱਧ ਨੂੰ ਉਬਾਲ ਆ ਰਿਹਾ ਹੈ ਤਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹ ਬ੍ਰੈਡ, ਬੋਨ ਬ੍ਰੈਡ। ਬਹੁਤ ਹੀ ਵਧੀਆ ਇਹ ਬ੍ਰੈਡ ਹੁੰਦੀ ਆ, ਬਹੁਤ ਹੀ ਸੌਫਟ ਤੇ ਖਾਣ ਨੂੰ ਵੀ ਬਹੁਤ ਟੇਸਟੀ ਆ। ਤੇ ਇਹਦੇ ਵਿੱਚ ਆਪਾਂ ਕੋਈ ਵੀ ਨਾ ਇਸ ਬ੍ਰੈਡ ਦੀ, ਬੋਨ ਬ੍ਰੈਡ ਦੀ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ, ਬਿਲਕੁਲ ਪਰਫੈਕਟ ਬ੍ਰੈਡ ਹੁੰਦੀ ਆ। ਜਦੋਂ ਵੀ ਮੈਂ ਕੋਈ ਬ੍ਰੈਡ ਨਾਲ ਰਿਲੇਟਡ ਕੋਈ ਵੀ ਡਿਸ਼ ਬਣਾਉਣੀ ਹੁੰਦੀ ਆ ਤੇ ਜੀ ਮੈਂ ਬੋਨ ਬ੍ਰੈਡ ਦੀ ਹੀ ਬ੍ਰੈਡ ਯੂਜ ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦੀ ਆ ਤੇ ਸਭ ਨੂੰ ਮੇਰੀ ਫੈਮਿਲੀ ਦੇ ਵਿੱਚ ਬਹੁਤ ਪਸੰਦ ਆ। ਤੇ ਇਸ ਤਰ੍ਹਾਂ ਮੈਂ ਇਹ ਬ੍ਰੈਡ ਦਾ ਉੱਪਰਲਾ ਜਿਹੜਾ ਹਿੱਸਾ ਹੁੰਦਾ, ਜਿਹੜਾ ਸਭ ਤੋਂ ਉੱਪਰ ਹੁੰਦਾ ਬ੍ਰੈਡ ਦਾ ਪੀਸ, ਉਹਨੂੰ ਆਪਾਂ ਕੱਢ ਕੇ ਅਲੱਗ ਰੱਖ ਦੇਣਾ ਆ। ਤੇ ਕੋਈ ਵੀ ਆਪਾਂ ਕੋਈ ਢੱਕਣ ਲੈ ਲਓ, ਕੋਈ ਛੋਟੀ ਬਾਊਲ ਲੈ ਲਓ ਤੇ ਇਸ ਤਰ੍ਹਾਂ ਆਹ ਬ੍ਰੈਡ ਜਿਹੜੀ ਆ ਸਾਡੀ ਨਾ ਪੀਸ, ਇਹਨਾਂ ਦੇ ਇਸ ਤਰ੍ਹਾਂ ਅਸੀਂ ਗੋਲ ਰਾਊਂਡ ਪੀਸ ਕੱਟਣੇ ਆ। ਦੇਖੋ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਨਿਕਲ ਜਾਂਦੇ ਆ। ਤੇ ਅਗਰ ਤੁਸੀਂ ਚਾਹੋ ਤਾਂ ਜੇ ਇਸ ਬ੍ਰੈਡ ਦੇ ਵਿੱਚੋਂ ਚਾਰ ਪੀਸ ਨਿਕਲਦੇ ਚਾਰ ਕੱਢ ਲਓ, ਦੋ ਨਿਕਲਦੇ ਦੋ ਕੱਢ ਲਓ, ਪਰ ਇੱਕ ਨਹੀਂ ਨਿਕਲਣਾ, ਉਹਨਾਂ ਵੇਸਟ ਬਹੁਤ ਹੋਣੀ ਬ੍ਰੈਡ। ਤੇ ਇਸ ਤਰ੍ਹਾਂ ਮੈਂ ਸਾਰੇ ਪੀਸ ਇਹ ਕੱਟ ਕੇ ਤਿਆਰ ਕਰ ਲਏ ਆ। ਜਿਹੜੇ ਆਪਣੀਆਂ ਸਾਈਡਾਂ ਬਚੀਆਂ ਸੀ ਬ੍ਰੈਡ ਦੀਆਂ, ਇਹਨਾਂ ਨੂੰ ਕਦੇ ਵੀ ਤੁਸੀਂ ਸਿੱਟਣਾ ਨਹੀਂ ਹੈਗਾ ਤੇ ਇਹਨਾਂ ਸਾਈਡਾਂ ਨੂੰ ਆਪਾਂ ਇੱਕ ਅਲੱਗ ਲਿਫਾਫੇ ਦੇ ਵਿੱਚ ਪਾ ਕੇ ਰੱਖ ਲੈਣਾ ਆ, ਕਿਉਂਕਿ ਸਾਡੇ ਬ੍ਰੈਡ ਕ੍ਰਮ ਬਣਾਉਣ ਦੇ ਬਹੁਤ ਕੰਮ ਆਉਂਦੀ ਆ। ਤੇ ਜਿਹੜਾ ਮੈਂ ਉੱਪਰ ਵਾਲਾ ਪੀਸ ਕੱਢਿਆ ਸੀ ਉਹਨੂੰ ਦੁਬਾਰਾ ਫੇਰ ਆਪਾਂ ਇਹਦੇ ਉੱਤੇ ਕਵਰ ਕਰ ਦੇਣਾ ਹੈ। ਇਹਦੇ ਨਾਲ ਇਹ ਹੁੰਦਾ ਕਿ ਬ੍ਰੈਡ ਜ਼ਿਆਦਾ ਡਰਾਈ ਨਹੀਂ ਹੁੰਦੀ ਅਤੇ ਇਹਦੇ ਨਾਲ ਬ੍ਰੈਡ ਸੇਫ ਰਹਿੰਦੀ ਆ ਜੀ। ਲਓ ਜੀ, ਮੈਂ ਇਸ ਤਰ੍ਹਾਂ ਇਹ ਬ੍ਰੈਡ ਨੂੰ ਰੱਖ ਰਹੀ ਹਾਂ ਅਤੇ ਉੱਧਰ ਜਿਹੜਾ ਆਪਾਂ ਬ੍ਰੈਡ ਦੇ ਵਿੱਚ ਜਿਹੜੇ ਆਪਣੇ ਸਲਾਈਸ ਬਚੇ ਸੀ ਨਾ, ਬ੍ਰੈਡ ਦੀਆਂ ਸਾਈਡਾਂ ਬਚੀਆਂ ਸੀ, ਕਿਨਾਰੀਆਂ, ਉਹਨਾਂ ਦੇ ਵਿੱਚੋਂ ਥੋੜ੍ਹਾ ਜਿਹਾ ਮੈਂ ਇਸ ਤਰ੍ਹਾਂ ਸੋਫਟ ਪਾਰਟ ਹੋਰ ਕੱਢ ਲਿਆ, ਤਾਂ ਜੋ ਇਹ ਮੈਨੂੰ ਇਹਦੀ ਜ਼ਰੂਰਤ ਸੀ। ਇਹਨੂੰ ਆਪਾਂ ਬਿਲਕੁਲ ਬਰੀਕ ਨਾਈਫ ਦੇ ਨਾਲ ਚੌਪ ਕਰ ਲਿਆ, ਬਿਲਕੁਲ ਸੋਫਟ। ਹੁਣ ਜੀ ਦੁੱਧ ਨੂੰ ਆ ਗਿਆ ਉਬਾਲ। ਉਬਾਲ ਆਉਣ ਤੋਂ ਬਾਅਦ ਇਹ ਪਾਉਣਾ ਆ ਮੈਂ ਕੰਡੈਂਸ ਮਿਲਕ, ਮਿਲਕ ਮੇਡ ਦਾ ਆ। ਇਹ ਬਹੁਤ ਵਧੀਆ ਆ, ਸਾਨੂੰ ਚੀਨੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਆਪਣੇ ਟੇਸਟ ਦੇ ਮੁਤਾਬਕ ਜਿੰਨਾ ਕੁ ਵੀ ਮਿੱਠਾ ਪਸੰਦ ਕਰਦੇ ਆ, ਉਸ ਹਿਸਾਬ ਦੇ ਨਾਲ ਤੁਸੀਂ ਇਹਨੂੰ ਪਾ ਸਕਦੇ ਆ। ਅਤੇ ਇੱਕ ਵਾਰੀ ਮਿਕਸ ਕਰਕੇ ਜੇ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਇਹਨੂੰ ਇੱਕ ਟੇਸਟ ਕਰ ਸਕਦੇ ਆ। ਤੁਹਾਨੂੰ ਘੱਟ ਲੱਗਦਾ ਤੁਸੀਂ ਘੱਟ ਪਾ ਲਓ, ਪਰ ਅਸੀਂ ਘੱਟ ਮਿੱਠਾ ਖਾਂਦੇ ਹਾਂ, ਸੋ ਜੀ ਮੈਂ ਇਸ ਕਰਕੇ ਆਪਣੇ ਟੇਸਟ ਦੇ ਮੁਤਾਬਕ ਪਾਇਆ। ਬੋਇਲ ਆ ਰਿਹਾ ਦੁੱਧ ਨੂੰ ਅਤੇ ਥੋੜ੍ਹੀ ਜਿਹੀ ਮੈਂ ਪਾਣੀ ਆ ਫਰੈਸ਼ ਕਰੀਮ। ਆਹ ਦੇਖੋ, ਇਸ ਤਰ੍ਹਾਂ ਤਕਰੀਬਨ ਮੰਨ ਕੇ ਚੱਲੋ ਤਿੰਨ ਤੋਂ ਦੋ ਤੋਂ ਤਿੰਨ ਤਿੰਨ ਚਮਚ ਵੱਡੇ ਜਿਹੜੇ ਹੁੰਦੇ ਆ ਨਾ, ਉਹ ਭਰ ਕੇ, ਟੇਬਲ ਸਪੂਨ ਜਿਹੜੇ ਹੁੰਦੇ ਆ, ਉਹ ਤਿੰਨ ਚਮਚ ਭਰ ਕੇ ਪਾਏ ਆ ਕਰੀਮ ਦੇ। ਬਸ ਇਹਨਾਂ ਚੀਜ਼ਾਂ ਦੀ ਜ਼ਰੂਰਤ ਸੀ ਜੀ। ਅਤੇ ਕੰਡੈਂਸ ਮਿਲਕ ਦਾ ਇਹ ਹੁੰਦਾ, ਇਹਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ, ਟੇਸਟ ਆਉਂਦਾ ਆ, ਬਿਲਕੁਲ ਰਸ ਮਲਾਈ ਵਾਲਾ ਆਉਂਦਾ। ਤੁਸੀਂ ਚਾਹੋ ਤਾਂ, ਨਹੀਂ ਹੈਗਾ ਤਾਂ ਤੁਸੀਂ ਚੀਨੀ ਪਾ ਸਕਦੇ ਆ, ਖੰਡ ਜਿਹਨੂੰ ਆਪਾਂ ਸ਼ੂਗਰ ਕਹਿੰਦੇ, ਉਹ ਤੁਸੀਂ ਪਾ ਸਕਦੇ ਆ ਅਗਰ ਤੁਸੀਂ ਤੁਹਾਡੇ ਕੋਲ ਨਹੀਂ ਹੈਗਾ, ਪਰ ਥੋੜ੍ਹਾ ਜਿਹਾ ਦੁੱਧ ਨੂੰ ਵੱਧ ਪਕਾਉਣਾ ਪਊਗਾ। ਅਤੇ ਹੁਣ ਜਿਹੜਾ ਮੈਂ ਕੱਟਿਆ ਹੋਇਆ ਬ੍ਰੈਡ ਦਾ ਉਹ ਬਰੀਕ ਬਰੀਕ ਬ੍ਰੈਡ ਦਾ ਚੂਰਾ ਬਣਾਇਆ ਸੀਗਾ, ਉਹਨੂੰ ਵੀ ਮੈਂ ਇਹਦੇ ਵਿੱਚ ਪਾ ਕੇ ਮਿਕਸਰ ਦੇ ਨਾਲ ਇਸ ਤਰ੍ਹਾਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਨਾ ਆ, ਤਾਂ ਜੋ ਸਾਰਾ ਸਾਡਾ ਦੁੱਧ ਜਿਹੜਾ ਚੰਗੀ ਤਰ੍ਹਾਂ ਕੜ੍ਹ ਜਾਵੇ, ਮਿਕਸ ਹੋ ਜਾਵੇ, ਸਾਰੀਆਂ ਚੀਜ਼ਾਂ ਮਿਕਸ ਹੋ ਜਾਣ। ਥੋੜ੍ਹਾ ਜਿਹਾ ਦੁੱਧ ਨੂੰ ਮੈਂ ਹੋਰ ਕਾੜ੍ਹਨਾ ਆ। ਇਹ ਜੀ ਕੱਟੇ ਹੋਏ ਆ ਡਰਾਈ ਫਰੂਟ, ਜਿਵੇਂ ਕਿ ਬਦਾਮ, ਪਿਸਤਾ, ਜੋ ਵੀ ਤੁਹਾਡੇ ਕੋਲ ਹੈਗਾ ਡਰਾਈ ਫਰੂਟ ਤੁਸੀਂ ਲੈ ਸਕਦੇ ਆ। ਬਦਾਮ ਲੈ ਲਓ, ਪਿਸਤਾ ਲੈ ਲਓ, ਕਾਜੂ ਲੈ ਲਓ, ਮਗਜ਼ ਲੈ ਲਓ, ਕੁਛ ਵੀ ਲੈ ਤੁਸੀਂ ਲੈ ਲੈਣੇ ਤਾਂ ਇਹ ਡਰਾਈ ਫਰੂਟ ਤੁਸੀਂ ਲੈ ਸਕਦੇ ਆ। ਅਤੇ ਬਾਕੀ ਜੀ ਇਸ ਤਰ੍ਹਾਂ ਇਹਨਾਂ ਨੂੰ ਡਰਾਈ ਫਰੂਟ ਨੂੰ ਲੈ ਕੇ ਥੋੜ੍ਹਾ ਜਿਹਾ ਮੈਂ ਹੋਰ ਪਕਾਵਾਂਗੀ। ਤੁਸੀਂ ਦੇਖ ਸਕਦੇ ਹੋ ਦੁੱਧ ਕਿੰਨਾ ਕੜ੍ਹ ਚੁੱਕਾ ਆ। ਤਕਰੀਬਨ ਇਹ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਕਾਫੀ ਅੱਗੇ ਨਾਲੋਂ ਇਹਦੀ ਦੁੱਧ ਦੀ ਕੁਆਂਟਿਟੀ ਘੱਟ ਗਈ ਆ। ਉੱਧਰ ਜੀ ਮੈਂ ਇੱਕ ਲੈ ਲਈ ਆ ਬਾਊਲ, ਜਿਹਦੇ ਵਿੱਚ ਆਪਾਂ ਇਹ ਸਰਵ ਕਰਨੇ ਆ, ਇਹ ਬਣਾਉਣੇ ਆ, ਰਸ ਮਲਾਈ ਬਣਾਉਣੀ ਆ। ਅਤੇ ਜਿਹੜੇ ਬ੍ਰੈਡ ਦੇ ਪੀਸ ਕੱਟੇ ਹੋਏ ਸੀ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਰੱਖਦੇ ਜਾਣਾ ਆ। ਦੇਖੋ, ਇਸ ਤਰ੍ਹਾਂ ਬਹੁਤ ਸੌਖੇ ਤਰੀਕੇ ਦੇ ਨਾਲ ਬਣ ਕੇ ਬਹੁਤ ਹੀ ਝੱਟ ਸਮੇਂ ਦੇ ਵਿੱਚ, ਤਕਰੀਬਨ ਅੱਧਾ ਘੰਟਾ ਲੱਗਦਾ, ਅੱਧੇ ਘੰਟੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਸਾਡੀ ਰੈਸਪੀ। ਅਤੇ ਪਰ ਟੇਸਟੀ ਬਹੁਤ ਵੱਧ ਲੱਗਦੀ ਆ, ਜੋ ਵੀ ਖਾਊਗਾ ਸਭ ਨੂੰ ਪਸੰਦ ਆਊਗੀ ਜੀ। ਇਹ ਖਾਣ ਨੂੰ ਬਹੁਤ ਟੇਸਟੀ ਲੱਗਦੀ ਹੈ, ਸਾਨੂੰ ਸਭ ਨੂੰ, ਸਾਡੇ ਸਾਰਿਆਂ ਨੂੰ ਪਸੰਦ ਆਈ ਜੀ ਇਹ। ਅਗਰ ਤੁਸੀਂ ਚਾਹੋ ਤਾਂ ਇਹ ਛੋਟੀ ਇਲਾਇਚੀ ਦਾ ਪਾਊਡਰ ਪਾ ਸਕਦੇ ਆ, ਪਰ ਮੈਂ ਨਹੀਂ ਪਾਇਆ ਕਿਉਂਕਿ ਇਹਦੇ ਵਿੱਚ ਕਰੀਮ ਦਾ ਕਰੀਮੀ ਵੀ ਫਲੇਵਰ ਹੈ ਇਹਦੇ ਵਿੱਚ, ਇਹਦੇ ਵਿੱਚ ਕੰਡੈਂਸ ਮਿਲਕ ਦਾ ਵੀ ਬਹੁਤ ਵਧੀਆ ਫਲੇਵਰ ਹੈ, ਸਾਰੇ ਜੋ ਵੀ ਫਲੇਵਰ ਹੈ ਨੈਚੁਰਲ ਹੈ ਅਤੇ ਬਾਕੀ ਡਰਾਈ ਫਰੂਟ ਆ। ਦੇਖੋ, ਦੁੱਧ ਨੂੰ ਹੁਣ ਆਪਾਂ ਗਰਮ ਗਰਮ ਦੁੱਧ ਨੂੰ ਇਸ ਤਰ੍ਹਾਂ ਬ੍ਰੈਡ ਦੇ ਪੀਸਿਸ ਉੱਤੇ ਪੋਰ ਕਰ ਦੇਣਾ। ਦੇਖੋ, ਇਸ ਤਰ੍ਹਾਂ ਸਾਰੇ ਪੀਸਾਂ ਦੇ ਉੱਤੇ ਗਰਮਾ ਗਰਮ ਇਹ ਜਿਹੜਾ ਦੁੱਧ ਹੈ ਇਹਨੂੰ ਪਾ ਦੇਣਾ ਆ। ਬਸ ਪਾਉਣ ਤੋਂ ਬਾਅਦ ਜੀ ਆਪਾਂ ਇਹਦੀ ਠੰਡਾ ਹੋਣ ਦੀ ਵੇਟ ਕਰਨੀ ਆ ਅਤੇ ਇਹਨੂੰ ਆਪਾਂ ਰੱਖ ਦੇਣਾ ਹੈ ਜੀ ਫਰਿੱਜ ਦੇ ਵਿੱਚ। ਪਹਿਲਾਂ ਸਾਨੂੰ ਲੱਗੂਗਾ ਕਿ ਸਾਡੇ ਕੋਲ ਦੁੱਧ ਜਿਹੜਾ ਜ਼ਿਆਦਾ ਆ, ਪਰ ਜਦੋਂ ਇਹ ਪੀਸ ਪੂਰੇ ਤਰ੍ਹਾਂ ਫੁੱਲ ਜਾਣੇ ਆ, ਬਹੁਤ ਵਧੀਆ ਹੋ ਜਾਣੇ ਆ, ਸੋਫਟ ਹੋ ਜਾਣੇ ਆ, ਇਹਨਾਂ ਨੇ ਇਹਨਾਂ ਤੋਂ ਡਬਲ ਹੋ ਜਾਣਾ ਪੀਸਾਂ ਨੇ, ਅਤੇ ਇਹੀ ਸਾਨੂੰ ਬਹੁਤ ਵਧੀਆ ਲੱਗਣਗੇ, ਖਾਣ ਨੂੰ ਬਹੁਤ ਟੇਸਟੀ ਲੱਗਣਗੇ। ਬਿਲਕੁਲ ਰਸ ਮਲਾਈ ਬਾਜ਼ਾਰ ਵਾਲੀ, ਸੌਖੇ ਤਰੀਕੇ ਦੇ ਨਾਲ, ਕੋਈ ਝੰਜਟ ਨਹੀਂ, ਅੱਧੇ ਘੰਟੇ 'ਚ ਬਣ ਕੇ ਤਿਆਰ ਹੋ ਜਾਂਦੀ। ਦੇਖੋ ਕਿੰਨੇ ਵਧੀਆ। ਹੁਣ ਮੈਂ ਇਹਨਾਂ ਨੂੰ ਰੱਖਿਆ ਜੀ ਫਰਿੱਜ ਦੇ ਵਿੱਚ। ਹੁਣ ਮੈਂ ਫਰਿੱਜ ਦੇ ਵਿੱਚੋਂ ਬਾਹਰ ਕੱਢ ਕੇ ਲਿਆਈ ਹਾਂ। ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ, ਬਹੁਤ ਵਧੀਆ। ਦੇਖੋ ਟੇ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ, ਮੈਂ ਸਮੈਲ ਲੈ ਰਹੀ ਸੀ ਅਤੇ ਬਹੁਤ ਦੇਖਣ ਨੂੰ ਜਿੰਨੀ ਸੋਹਣੀ ਲੱਗ ਰਹੀ ਸੀ, ਇੰਨੀ ਖਾਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਸੀ। ਆ ਦੇਖੋ ਇਸ ਤਰ੍ਹਾਂ ਬਿਲਕੁਲ ਸਾਰੇ ਪੀਸ ਪੂਰੀ ਤਰ੍ਹਾਂ ਫੁੱਲ ਚੁੱਕੇ ਆ, ਡਬਲ ਹੋ ਚੁੱਕੇ ਆ ਅਤੇ ਰਸ ਮਲਾਈ ਜੋ ਕਿ ਪੂਰੀ ਰਸੀ ਮਿਸੀ ਆ। ਹੁਣ ਮੈਂ ਇਹਨੂੰ ਕਰੂੰਗੀ ਗਾਰਨਿਸ਼। ਗਾਰਨਿਸ਼ ਕਰੂੰਗੀ ਮੈਂ ਚਾਂਦੀ ਦੇ ਵਰਕ ਨਾਲ, ਜਿਹਨੂੰ ਆਪਾਂ ਸਿਲਵਰ ਵਰਕ ਵੀ ਕਹਿੰਦੇ ਆ। ਤੁਸੀਂ ਚਾਹੋ ਤਾਂ ਕਰ ਲਓ, ਨਹੀਂ ਚਾਹੋ ਨਹੀਂ ਸਿਲਵਰ ਵਰਕ ਨਹੀਂ ਲਾਉਣਾ, ਕੋਈ ਗੱਲ ਨਹੀਂ। ਡਰਾਈ ਫਰੂਟ ਆਪਾਂ ਪਹਿਲਾਂ ਪਾ ਚੁੱਕੇ ਹਾਂ, ਉਹੀ ਬਹੁਤ ਆ, ਕਾਫੀ ਇਨਫ ਆ। ਲਓ ਜੀ, ਸਾਡੀ ਰਸ ਮਲਾਈ ਬਣ ਕੇ ਹੋ ਗਈ ਆ ਤਿਆਰ। ਮੈਂ ਤੁਹਾਨੂੰ ਪੀਸ ਜਿਹੜੇ ਇਹਦੇ ਸਰਵ ਕਰਕੇ, ਮੈਂ ਤੁਹਾਨੂੰ ਥੋੜ੍ਹੇ ਜਿਹੇ ਪੀਸ ਇਹਦੇ ਖਾ ਕੇ ਵੀ, ਟੇਸਟ ਕਰਕੇ ਵੀ ਦੇਖਾਂਗੇ ਆਪਾਂ, ਦਿਖਾਵਾਂਗੇ, ਕਿਉਂਕਿ ਅੱਜ ਪ੍ਰਦੀਪ ਮੇਰੇ ਨਾਲ ਹੀ ਆ। ਅਤੇ ਜੀ ਇਸ ਤਰ੍ਹਾਂ ਆ ਦੇਖੋ, ਆਹ ਇੱਕ ਮੱਖੀ ਸੀ, ਇਹ ਸਾਨੂੰ ਬੜਾ ਤੰਗ ਕਰ ਰਹੀ ਸੀ ਵਿੱਚ। ਅਤੇ ਕਿਉਂਕਿ ਥੋੜ੍ਹੇ ਜਿਹਾ ਹੁਣ ਦੋ ਤਿੰਨ ਦਿਨ ਹੋ ਗਏ ਨਾ, ਮੌਸਮ ਥੋੜ੍ਹਾ ਜਿਹਾ ਹੋਇਆ ਠੰਡਾ ਠੰਡਾ ਜਿਹਾ, ਅਤੇ ਇਸ ਕਰਕੇ ਆਹ ਦੇਖੋ ਤੁਹਾਨੂੰ ਮੈਂ ਦਿਖਾ ਰਹੀ ਹਾਂ ਪੀਸ। ਥੋੜ੍ਹੀ ਗਰਮੀ ਹੋ ਗਈ ਸੀ ਦੋ ਦਿਨ ਪਹਿਲਾਂ ਜੀ, ਪਰ ਹੁਣ ਮੌਸਮ ਬਹੁਤ ਸੋਹਣਾ ਹੋ ਗਿਆ ਅਤੇ ਅਸੀਂ ਸੋਚਿਆ ਚਲੋ ਠੰਡੀ ਠੰਡੀ, ਨਾਲੇ ਹੋਲੇ ਮਹੱਲੇ ਦਾ ਤਿਉਹਾਰ ਚੱਲ ਰਿਹਾ ਅਤੇ ਨਾਲੇ ਆਪਾਂ ਰਸ ਮਲਾਈ ਬਣਾਉਂਦੇ ਹਾਂ। ਸੌਖੀ ਆ, ਹਰ ਕੋਈ ਬਣਾ ਸਕਦਾ ਘਰ ਦੇ ਵਿੱਚ ਆਸਾਨ ਤਰੀਕੇ ਦੇ ਨਾਲ। ਲਓ ਜੀ ਦੇਖੋ ਕਿੰਨੇ ਵਧੀਆ ਪੀਸ। ਦੇਖੋ ਜੀ ਤੁਸੀਂ, ਜਦੋਂ ਆਪਾਂ ਪੀਸ ਬਣਾਏ ਸੀ, ਕੱਟੇ ਸੀ, ਬਿਲਕੁਲ ਛੋਟੇ ਸੀ, ਹੁਣ ਉਹ ਤੋਂ ਵੀ ਡਬਲ ਹੋ ਗਏ ਆ ਪੀਸ ਸਾਡੇ। ਅਤੇ ਮੈਂ ਹੁਣ ਚਮਚ ਦੀ ਮਦਦ ਦੇ ਨਾਲ ਪ੍ਰਦੀਪ ਨੂੰ, ਆਪਣੀ ਬੇਟੀ ਨੂੰ, ਹਰ ਵਾਰ ਦੀ ਤਰ੍ਹਾਂ ਮੈਂ ਆਪਣੀ ਬੇਟੀ ਨੂੰ ਇਸ ਰਸ ਮਲਾਈ ਦਾ ਟੇਸਟ ਕਰਾਵਾਂਗੀ, ਜੋ ਕਿ ਬਹੁਤ ਹੀ ਟੇਸਟੀ ਸੀ, ਬਹੁਤ ਹੀ ਵਧੀਆ। ਪ੍ਰਦੀਪ ਖਾ ਕੇ ਬਿਲਕੁਲ ਹੈਰਾਨ ਹੋ ਗਈ ਕਿ ਮੰਮਾ ਇੰਨੀ ਟੇਸਟੀ ਰਸ ਮਲਾਈ ਆ, ਅਤੇ ਬਾਜ਼ਾਰ ਦੇ ਵਿੱਚੋਂ ਆਪਾਂ ਆਹ ਲੈਣ ਜਾਵਾਂਗੇ ਇੰਨੀ ਕੁ ਹੀ ਬਹੁਤ ਮਹਿੰਗੀ ਮਿਲੂਗੀ ਜੀ ਸਾਨੂੰ। ਸੋ ਜੀ ਘਰ 'ਚ ਬਣਾਇਓ, ਪੂਰੀ ਫੈਮਿਲੀ ਤਾਂ ਕਿ ਗੈਸਟ ਵੀ ਆ ਜਾਣ, ਬੜੇ ਖੁਸ਼ ਹੋ ਕੇ ਖਾਣਗੇ। ਤੁਹਾਨੂੰ ਪੁੱਛੂਗੇ ਕਿ ਤੁਸੀਂ ਇਹ ਕਿਵੇਂ ਬਣਾਈ ਆ, ਸਾਨੂੰ ਰੈਸਪੀ ਦਿਓ। ਬਹੁਤ ਟੇਸਟੀ ਬਣਦੀ, ਇੱਕ ਵਾਰੀ ਬਣਾ ਕੇ ਦੇਖਿਓ। ਅਤੇ ਜੇਕਰ ਵੀਡੀਓ ਨੂੰ ਪਸੰਦ ਕਰਦੇ ਆ ਤਾਂ ਜ਼ਰੂਰ ਲਾਈਕ ਕਰ ਦਿਆ ਕਰੋ ਜੀ ਤੇ ਕਮੈਂਟ ਕਰ ਦਿਆ ਕਰੋ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ। ਜੇਕਰ ਸਬਸਕ੍ਰਾਈਬ ਕੀਤਾ ਹੋਇਆ ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।